ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ। ਬਹੁਤ ਮਹੱਤਵਪੂਰਨ ਖਬਰ ਤੇ ਕੈਨੇਡਾ ਤੋਂ ਬਹੁਤ ਹੀ ਚਿੰਤਾਜਨਕ ਸਥਿਤੀ। ਗੱਲ ਇਹ ਕਰਨੀ ਹੈ, ਬਹੁਤ ਸਾਰੇ ਸਾਡੇ ਵਿਦਿਆਰਥੀ ਜਿਨ੍ਹਾਂ ਨੇ ਕੈਨੇਡਾ 'ਚ ਕਾਲਜ ਬਦਲੇ, ਅੱਜ ਬੜੇ ਔਖੇ ਨੇ। ਕਿਉਂ ਉਹਨਾਂ ਦਾ ਨੁਕਸਾਨ ਹੋ ਰਿਹਾ, ਕਿਹੜੇ-ਕਿਹੜੇ ਘਾਟੇ ਪੈ ਰਹੇ ਹੈ, ਔਰ ਜਦੋਂ ਬਾਰ-ਬਾਰ ਉਹਨਾਂ ਨੂੰ ਸਮਝਾਇਆ ਜਾਂਦਾ ਸੀ, ਉਹਨਾਂ ਨੇ ਗਲਤੀ ਕਿਉਂ ਕੀਤੀ? ਤੀਰਥ ਸਿੰਘ ਸਾਡੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਨੇ। ਅੱਜ ਸਾਡੇ ਨਾਲ ਸਾਰੀਆਂ ਸਥਿਤੀਆਂ ਦਾ ਖੁਲਾਸਾ ਕਰਨਗੇ। ਤੀਰਥ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਛੋਟਾ ਜਿਹਾ ਸਵਾਲ ਹੈ, ਬੱਚਿਆਂ ਨੇ ਬਹੁਤ ਸਾਰਿਆਂ ਨੇ ਕਾਲਜ ਬਦਲ ਲਏ, ਅੱਜ ਫਸ ਗਏ ਕਈ ਕਾਲਜ। ਕਿਉਂ ਫਸੇ ਤੇ ਕਿਹਨੇ ਫਸਾਏ?
ਤੇ ਸਰ ਨਾ ਮੈਂ ਅੱਜ ਦੱਸ ਵੀ ਦਵਾਂ ਕਿ ਥੋੜੇ ਕੁ ਦਿਨਾਂ ਦੇ ਵਿੱਚ ਨਾ ਇੱਕ ਨਵੀਂ ਜਿਹੀ ਇੱਕ ਲਹਿਰ ਜਿਹੀ ਬੜੀ ਉੱਠੀ ਹੋਈ ਆ। ਮੈਂ ਤਾਂ ਕਹੂੰਗਾ ਕਿ ਜਿੱਦਾਂ ਹੁਣ ਕੈਨੇਡਾ ਤੋਂ ਸਭ ਦੱਸਿਆ ਹੋਇਆ ਕਿ ਮੈਂ ਇੰਸਟਾਗ੍ਰਾਮ ਆਪਣਾ open ਕੀਤਾ, ਬਹੁਤ ਬੱਚਿਆਂ ਦੀਆਂ ਪ੍ਰੋਫਾਈਲਸ ਆ ਰਹੀਆਂ, ਬੱਚਿਆਂ ਦੇ ਪੇਰੈਂਟਸ ਮਿਲਣ ਆ ਰਹੇ ਆ। ਪਤਾ ਕਿਹੜੇ ਆ ਰਹੇ ਆ? ਜਿਨ੍ਹਾਂ ਨੂੰ ਇੰਡੀਆ ਤੋਂ ਜਾਣ ਦੀ ਵੀ ਬਹੁਤ ਜ਼ਿਆਦਾ ਕਾਹਲੀ ਸੀਗੀ, ਜਿਨ੍ਹਾਂ ਨੇ ਨਾ ਕਿਸੇ ਚੀਜ਼ ਦੀ ਵੇਟ ਕੀਤੀ। ਤੇ ਅੱਜ ਮੈਂ ਪਹਿਲਾਂ ਹੀ ਇੱਥੇ ਦੱਸ ਦੇਵਾਂ, ਮੈਨੂੰ ਵੀ ਬੜੇ ਇੱਥੇ ਕਮੈਂਟ ਵੱਜ ਜਾਂਦੇ ਆ, ਅਸੀਂ ਵੀ ਪ੍ਰਾਈਵੇਟ ਕਾਲਜ 'ਚ ਬੱਚੇ ਜਿਹੜੇ ਕੀ ਆ ਕਾਫੀ ਭੇਜੇ ਆ, ਬਟ ਮੈਂ 24 'ਚ ਨਹੀਂ ਭੇਜੇ। ਮੈਂ ਤੁਹਾਨੂੰ ਅੱਜ ਇਹ ਵੀ ਦੱਸ ਦੇਵਾਂ, ਠੀਕ ਹੈ ਨਾ ਜੀ। 24 'ਚ ਮੈਂ ਤਾਂ ਉਂਗਲਾਂ ਤੇ ਗਿਣਦੇ ਜਿਹੜੇ ਪੁਰਾਣੀਆਂ ਕਿਤੇ ਫਾਈਲਾਂ ਲੱਗੀਆਂ, ਨਹੀਂ ਤਾਂ 2000 ਹਾਂ 22 23 'ਚ ਗਏ, ਉਹ ਵੀ ਬੱਚਾ ਗਿਆ ਜਿਹੜਾ ਬੱਚੇ ਨੂੰ ਸਹੀ ਕੋਰਸ, ਜਿਹੜਾ ਬੱਚਾ ਫਿੱਟ ਹੀ ਜਿਹੜਾ ਕਿ ਉੱਥੇ ਹੁੰਦਾ ਸੀਗਾ। ਤੇ ਅੱਜ ਮੈਂ ਤੇ ਇਹ ਚੀਜ਼ ਨੂੰ ਸਰ ਕਰਨਾ ਮਤਲਬ ਕਿ ਦੱਸਣਾ ਚਾਹੁੰਦਾ, ਬਟ ਨਾ ਕਹਿੰਦੇ ਸੀ ਨਾ, ਮੈਂ ਇਹ ਚੀਜ਼ ਤਾਂ ਤੁਹਾਨੂੰ ਕਹਿ ਰਿਹਾ ਕਿ ਨਾ ਜਿਹੜੀ ਇੱਕ ਉਹ ਤੇਜ਼ ਹੁੰਦੀ ਆ, ਪਹੁੰਚਾ ਦੇ ਪਹੁੰਚਾ ਦੇ ਪਹੁੰਚਾ ਦੇ, ਫਟਾਫਟ ਪਹੁੰਚਾ ਦੇ, ਕਰਦੇ, ਕੋਈ ਗੱਲ ਨਹੀਂ, ਦੇਖ ਪਹੁੰਚ ਕਰਾ ਦੇਖਾਂਗੇ। ਸਰ ਉਹ ਬੱਚਾ ਨਾ ਇਸ ਲਈ ਫਸ ਬਹੁਤ ਗਿਆ, ਕਿਉਂਕਿ ਕੈਨੇਡਾ ਨੇ ਜੇ ਅਪਡੇਟ ਨਵੇਂ ਕੀਤੇ ਤਾਂ ਗਲਤ ਨਹੀਂ ਕੀਤਾ, ਤੇ ਮੈਂ ਬਹੁਤ ਉਹਨੂੰ ਐਪਰੀਸ਼ੀਏਟ ਕਰਦਾ। ਆਪਣੇ ਸਾਰੇ ਬੱਚੇ ਸਹੀ ਆ ਉੱਥੇ ਸਾਰੇ, ਮੈਂ ਤੁਹਾਨੂੰ ਤਾਂ ਇਸ ਚੀਜ਼ ਨੂੰ ਕਹਿ ਰਿਹਾ, ਕੌਨਫੀਡੈਂਸ ਹੁੰਦਾ ਨਾ ਕਿ ਸਾਰੇ ਬੱਚੇ ਸਾਂਭੇ ਹੋਏ, ਸਾਰੇ ਬੱਚੇ ਔਨ ਟਰੈਕ ਜਿਹੜੇ ਹੈਗੇ ਆ, ਤੇ ਕਿਉਂਕਿ ਸਾਰੇ ਬੱਚੇ ਕਾਫੀ ਤਾਂ ਸਾਡੇ ਨਾਲ ਜਿਹੜੇ ਕਿ ਜੁੜੇ, ਅੱਜ ਤੱਕ ਵੀ ਨਾਲ ਜੁੜੇ ਜਿਹੜੇ ਹੋਏ ਆ ਨਾ, ਕਾਫੀ ਮੈਕਸੀਮਮ ਬੱਚੇ ਹੁੰਦੇ ਆ। ਬੱਚੇ ਉਹ ਜਿਹੜੇ ਉਹ ਫਸ ਗਿਆ ਕਿ ਜਿਨ੍ਹਾਂ ਨੇ ਸਿਰਫ ਜਿਨ੍ਹਾਂ ਨੇ ਤਾਂ ਲੱਗਾ ਸੀ ਬਸ ਕੈਨੇਡਾ ਪਹੁੰਚ ਗਏ ਆ, ਬਸ ਹੁਣ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਤੇ ਉਹਨਾਂ ਨੇ ਨਾ ਕਿਸੇ ਚੀਜ਼ ਦੀ ਪਰਵਾਹ ਕੀਤੀ ਨਾ ਕੁਛ ਕੀਤੀ। ਸਰ ਬੱਚਿਆਂ ਨੇ, ਗੌਰਮੈਂਟ ਨੇ ਵੀ ਉੱਥੇ ਕਹਿ ਦਿੱਤਾ ਕਿ ਜੇ ਤੁਸੀਂ ਹੁਣ ਕਾਲਜ ਵੀ ਬੱਚੇ ਨੇ ਟਾਈਮ ਰਹਿੰਦੇ ਨਹੀਂ ਬਦਲੇ ਹੈਗੇ ਨਵੰਬਰ ਤੋਂ ਬਾਅਦ, ਗੌਰਮੈਂਟ ਨੇ ਅੱਜ ਵੀ ਸਰ ਕਈ ਬੱਚਿਆਂ ਨੂੰ ਮੈਂ ਹੈਰਾਨ ਹੁੰਦਾ, ਪਤਾ ਹੀ ਨਹੀਂ ਹੈਗਾ, ਉਹਦੇ ਮਾਪਿਆਂ ਨੂੰ ਨਹੀਂ ਪਤਾ, 1 ਨਵੰਬਰ ਤੋਂ ਅਪਡੇਟ ਲਾਗੂ ਹੋ ਚੁੱਕਾ ਹੋਇਆ, ਜੇ ਤੁਸੀਂ ਕਾਲਜ ਬਦਲਦੇ ਆ ਤੁਹਾਨੂੰ ਦੁਬਾਰਾ ਸਟੱਡੀ ਪਰਮਿਟ ਲੈਣਾ ਪੈਣਾ, ਤੇ ਜੋ ਕਿ ਔਖਾ ਨਹੀਂ ਹੈਗਾ, ਪਰ ਇੰਨਾ ਸੌਖਾ ਵੀ ਨਹੀਂ ਹੈਗਾ। ਤੇ ਸੌਖਾ ਕਿਹਨਾਂ ਵਾਸਤੇ ਨਹੀਂ ਹੈਗਾ? ਜੇ ਤੁਹਾਡੇ ਬੱਚੇ ਨੇ ਤੇ ਪਿਛਲੇ ਕਲਾਸਾਂ ਨਹੀਂ ਲਾਈਆਂ, ਜੇ ਤੁਹਾਡਾ ਬੱਚਾ ਉੱਥੇ ਡਿਫਾਲਟਰ ਹੋਇਆ ਹੋਇਆ। ਸਰ ਅੱਜ ਦੱਸ ਦੇਵਾਂ, ਇੱਕ ਕਾਲਜ ਆ, ਮੈਂ ਨਾਮ ਨਹੀਂ ਲੈਣਾ, ਉੱਥੇ ਪ੍ਰਾਈਵੇਟ ਕਾਲਜ ਆ, ਤੇ ਸਾਡਾ ਤਾਂ ਕੋਈ ਬੱਚਾ ਉੱਥੇ ਹੈ ਨਹੀਂ। ਸਰ ਉਸ ਬੱਚੇ ਨੇ ਮਾਸ, ਮੈਂ ਤਾਂ ਕਹੂੰਗਾ ਕਿ ਮਾਸ ਜਿਹਨੂੰ ਕਹਿੰਦੇ ਡਿਸਟਰਕਸ਼ਨ ਕਹਿ ਦਿੰਦੇ ਆ, ਧੱਕਾ ਕੀਤਾ, ਸਾਰੇ ਬੱਚੇ ਫੇਲ ਕਰਤੇ ਜਿਨ੍ਹਾਂ ਨੇ ਟਾਈਮਲੀ ਕਾਲਜ ਨਹੀਂ ਕੀਤਾ, ਅਟੈਂਡੈਂਸਾਂ ਜ਼ੀਰੋ ਕਰਤੀਆਂ, ਹੁਣ ਉਹਨਾਂ ਤੋਂ ਦੁਬਾਰਾ ਪੈਸੇ ਮੰਗੀ ਜਾ ਰਹੇ ਆ। ਸੋ ਕਿਤੇ ਨਾ ਕਿਤੇ ਇੱਥੇ ਮੈਂ ਤਾਂ ਕਹੂੰਗਾ ਕਿਤੇ ਬੱਚੇ ਦੀ ਗਲਤੀ ਕੱਢ ਲਓ, ਕੁਛ ਵੀ ਕਰ ਲਓ, ਤੇ ਹਾਂ ਬੱਚਿਆਂ ਦੀ ਵੀ ਮੰਨਦੇ ਵੀ ਪਏ ਕਿ ਹਾਂ ਇਹ ਗਲਤੀ ਹੋ ਗਈ, ਅਸੀਂ ਅਟੈਂਡੈਂਸ ਨਹੀਂ ਲਾ ਰਹੇ ਸੀਗੇ, ਅਸੀਂ ਟਾਈਮਲੀ ਨਹੀਂ ਉਹ ਚੀਜ਼ਾਂ ਕਰ ਰਹੇ। ਸੋ ਜੇ ਹੁਣ ਮੈਂ ਕਾਲਜ ਦਾ ਕਸੂਰ ਕੱਢਦਾ ਵਾਂ ਉੱਥੇ, ਹੈ ਨਾ? ਆਪਾਂ ਤਾਂ ਕਹਿੰਦੇ ਕਿ ਕਾਲਜ ਨਹੀਂ ਇੱਦਾਂ ਕਰਦੇ, ਤੇ ਬੱਚਿਆਂ ਨੇ ਨਾ ਆਨਲਾਈਨ ਕਲਾਸਿਸ ਲਾਈਆਂ, ਨਾ ਫਿਜ਼ੀਕਲ ਕਲਾਸਿਸ ਲਾਈਆਂ, ਕੋਈ ਨਹੀਂ ਕਰ ਲਾਂਗੇ। ਜਿੱਦਾਂ ਉਹ ਪਿੱਛੇ ਪਿੱਛੇ ਉਹਦੇ ਉਹਨਾਂ ਦੇ ਏਜੰਟ ਨੇ ਦੇਤੀ ਹੋਣੀ ਸਲਾਹ, ਕੋਈ ਨਹੀਂ ਟੈਨਸ਼ਨ ਨਾ ਲੈ, ਸਾਲ ਬਾਅਦ ਡਿਗਰੀ ਮਿਲ ਜੂਗੀ। ਪਰ ਇੱਦਾਂ ਹੁੰਦਾ ਨਹੀਂ ਆ ਕਦੀ ਵੀ। ਮੈਂ ਤਾਂ ਕਹੂੰਗਾ ਜ਼ਰੂਰ ਹੁੰਦਾ ਹੋਵੇ ਜਿਹੜਾ ਕਿ ਬਚਿਆ ਕਰੋ। ਅਸੀਂ ਤਾਂ ਹਮੇਸ਼ਾ ਇਹ ਚੀਜ਼ ਬੱਚੇ ਨੂੰ ਸਲਾਹ ਦਿੱਤੀ ਯਾਰ, ਜਿਹੜਾ ਵੀ ਕਾਲਜ ਗਿਆ, ਪ੍ਰਾਈਵੇਟ ਗਿਆ, ਪਬਲਿਕ ਗਿਆ ਹੋਇਆ, ਚਾਹੇ ਪ੍ਰਾਈਵੇਟ ਬਿਨਾਂ ਵਰਕ ਪਰਮਿਟ ਦੇ ਕਾਲਜ ਗਿਆ, ਯਾਰ ਉੱਥੇ ਜਾ, ਆਪਣੀ ਅਟੈਂਡੈਂਸ ਪੂਰੀ ਰੱਖ, ਆਪਣੀ ਪੜ੍ਹਾਈ ਦਾ ਸਰਟੀਫਿਕੇਟ ਲੈ ਕੇ ਬਾਹਰ ਆ। ਜੇ ਮੈਂ ਉੱਥੇ ਗਿਆ ਹੀ ਆ ਤੇ ਕੋਈ ਗੱਲ ਨਹੀਂ, ਦੁਬਾਰਾ ਚੇਂਜ ਕਰਨਾ ਤੇ ਕਰ ਲਾ। ਸੋ ਇਹ ਉਹ ਬੱਚਿਆਂ ਦੇ ਅਸੀਂ ਕਾਲਜ ਹੁਣ 1 ਨਵੰਬਰ ਤੋਂ ਬਾਅਦ ਵੀ ਜਿਹੜੇ ਸਾਡੇ ਕੋਲ ਜਿਹੜੇ ਕਿ ਚੇਂਜ ਹੋ ਚੁੱਕੇ ਆ, ਜਿਨ੍ਹਾਂ ਨੇ ਆਪਣਾ ਪਿਛਲੀ ਜਿਹੜੀ ਕੀ ਜਾਣੀ ਆ ਹਿਸਟਰੀ ਜਿਹੜੀ ਕੀ ਆ, ਉਹ ਸਾਰਾ ਕੁਝ ਸਹੀ ਰੱਖਿਆ ਪਿਛਲਾ ਸਫ਼ਰ। ਪਰ ਉਹ ਬੱਚੇ ਸਰ ਹੁਣ ਵਾਧੂ ਫਸ ਰਹੇ ਆ ਜਿਹੜੇ ਇੱਥੋਂ 15 20 20 ਲੱਖ ਰੁਪਏ ਲਾ ਕੇ ਗਏ ਆ, ਨਾ ਹੁਣ ਕਲਾਸਾਂ ਲਾਈਆਂ ਉੱਥੇ, ਅਟੈਂਡੈਂਸ ਆ ਸ਼ਾਰਟ ਆ ਉੱਥੇ, ਉੱਥੇ ਹੁਣ ਜੁਗਾੜਾਂ 'ਚ ਵੀ ਫਸ ਚੁੱਕੇ ਆ ਤੇ ਉੱਪਰੋਂ LMIA ਦਾ ਵੀ ਜਿਹੜੀ ਕਿ ਚੀਜ਼ਾਂ ਬੰਦ ਹੋਈਆਂ, ਉਹ ਬੱਚਾ ਸਰ ਬਹੁਤ ਜ਼ਿਆਦਾ ਫਸ ਰਿਹਾ। ਸੋ ਅੱਜ ਦੀ ਇਸ ਵੀਡੀਓ ਤੇ ਮੈਂ ਇੱਕ ਹੋਰ ਬੱਚਿਆਂ ਨੂੰ ਕਹੂੰਗਾ, ਆਪਣੇ ਪੇਰੈਂਟਸ ਨੂੰ ਕਹੂੰਗਾ, ਮਾਪਿਆਂ ਨੂੰ ਕਹੂੰਗਾ, ਜੇ ਇੰਡੀਆ, ਮੈਨੂੰ ਇਹ ਵੀ ਪਤਾ ਕਿ ਮਾਪੇ ਜ਼ਿਆਦਾ ਸਾਡੇ ਸ਼ੋਅ ਸੁਣਦੇ ਆ, ਕਿ ਜੇ ਬੱਚੇ ਸੁਣਨਾ ਸ਼ੁਰੂ ਹੋ ਜਾਣ ਫਿਰ ਤਾਂ ਬੱਚਿਆਂ ਨੂੰ ਪ੍ਰੋਬਲਮ ਹੀ ਨਾ ਆਵੇ ਨਾ, ਕਿਉਂਕਿ ਮਾਪਿਆਂ ਨੂੰ ਮੈਂ ਕਹੂੰਗਾ ਕਿ ਆਪਣੇ ਬੱਚਿਆਂ ਨੂੰ ਸਾਵਧਾਨ ਰੱਖੋ, ਅਲਰਟ ਰੱਖੋ ਕਿ ਕੰਮ ਦੇ ਪਿੱਛੇ ਹੋ ਕੇ ਜਾਂ ਕਿਸੇ ਦੇ ਮਗਰ ਲਾ ਕੇ ਕੋਈ ਨਹੀਂ ਹੋ ਜਾਊਗਾ, ਕਰ ਲਾਂਗੇ, ਸਾਂਭ ਲੂੰਗਾ, ਕੁਛ ਨਹੀਂ ਹੋਣਾ। ਜੇ ਉਹਦੀ ਕਾਲਜ 'ਚੋਂ ਅਟੈਂਡੈਂਸ ਸ਼ਾਰਟ, ਜੇ ਉਹ ਕਲਾਸਾਂ 'ਚੋਂ ਫੇਲ ਹੋਇਆ ਤੇ ਉਹਦਾ ਅੱਗਾ ਖਰਾਬ ਹੋਣਾ ਤੈਅ ਵਾ। ਸੋ ਇਸ ਚੀਜ਼ ਤੇ ਤਾਂ ਮੈਂ ਬੱਚਿਆਂ ਨੂੰ ਵਾਰਨਿੰਗ ਦੇਵਾਂਗਾ ਕਿ ਜਿੰਨਾ ਹੋ ਸਕੇ ਬਚ ਲਓ। ਕੋਈ ਵੀ ਕਾਲਜ ਹੋਵੇ, ਨਾ ਤੁਸੀਂ ਨਕਲ ਮਾਰ ਕੇ ਅਸਾਈਨਮੈਂਟਾਂ ਬਣਾਉਣੀਆਂ, ਕਿਉਂਕਿ ਸਰਕਾਰੀ ਕਾਲਜ ਜਿਹੜੇ ਬਾਅਦ ਚੋਂ ਕਹਿੰਦੇ ਨਾ ਸਾਰੇ ਬੱਚੇ ਫੇਲ ਕੀਤੇ, ਉਹ ਇਹ ਰੀਜ਼ਨ ਹੁੰਦਾ, ਸਾਰਿਆਂ ਦੀ ਅਸਾਈਨਮੈਂਟ ਜਿਹੜੀ ਇੱਕੋ ਜਿਹੀ ਹੁੰਦੀ ਆ। ਸੋ ਨਕਲ ਮਾਰਨੀ ਵੀ ਇੱਕ ਜਿਹੜੀ ਕੀ ਆ ਸੇਮ ਅਸਾਈਨਮੈਂਟਾਂ ਨਹੀਂ ਚਾਹੀਦੀਆਂ। ਆਪਣੀ ਪੜ੍ਹਾਈ ਤੇ ਆਪ ਮਿਹਨਤ ਕਰਦੇ, ਯੂਨੀਕਨੈਸ ਆਪਣੀ ਫਾਈਲ ਤੇ ਲਿਆ ਕੇ ਕਰੋਗੇ ਤਾਂ ਹੀ ਤੁਹਾਡੀ ਜਿਹੜਾ ਕੀ ਆ ਅੱਗੇ ਵਧੀਆ ਹੋਊਗਾ, ਕਿਉਂਕਿ Canada ਦੀ ਸਰਕਾਰ ਨੇ ਜਿੰਨੇ ਸ਼ਾਰਟਕਟ ਬੰਦ ਕਰ ਦਿੱਤੇ ਆ, ਸਿੱਧਾ ਸਿੱਧਾ ਜਿਹੜਾ ਉਹਨਾਂ ਨੇ ਕੰਮ ਜਿਹੜਾ ਹੁਣ ਰੱਖਿਆ ਹੋਇਆ। ਸੋ ਸਿੱਧੇ ਸਿੱਧੇ ਕੰਮ ਤੇ ਜੇ ਚੱਲਦੇ ਜਾਓਗੇ ਤੇ ਤੁਹਾਡਾ ਜਿਹੜਾ ਆਉਣ ਵਾਲਾ ਸਫ਼ਰ, ਆਉਣ ਵਾਲੀ ਜਿਹੜੀ ਕੱਲ੍ਹ ਵਾਲੀ ਜ਼ਿੰਦਗੀ ਆ, ਬਹੁਤ ਜਿਹੜੀ ਕਿ ਵਧੀਆ ਹੋਊਗੀ।
ਬਿਲਕੁਲ ਜੀ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਤੀਰਥ ਸਿੰਘ ਜੀ ਨੇ। ਸੋ ਸਕਰੀਨ ਤੇ ਨੰਬਰ ਹੈ 85578 85578, ਕਰ ਲਓ ਫੋਨ, ਕਲੈਰਿਟੀ ਲੈ ਲਓ, ਸੋਚ ਸਮਝ ਕੇ ਫੈਸਲੇ ਕਰੋ, ਭਾਵੇਂ ਅਗਲੇ ਇਨਟੇਕ 'ਚ ਫਾਈਲਾਂ ਲਾ ਲਓ। ਬਹੁਤ ਧੰਨਵਾਦ।